ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਚਰਚਾਵਾਂ ਤੇਜ਼ ਨੇ, ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਮਾਮਲਾ ਲੰਬਿਤ ਹੈ ਉਸ ਮਾਮਲੇ ਨੂੰ ਲੈ ਕੇ ਉਸ ਮਾਮਲੇ ਨੂੰ ਲੈ ਕੇ ਸੁਣਵਾਈ ਜਿਹੜੀ ਆ ਉਹ ਤੀਹ ਤਰੀਕ ਨੂੰ ਹੋਵੇਗੀ। ਹਰ ਕੋਈ ਹੁਣ ਤੀਹ ਤਰੀਕ ਦਾ ਇੰਤਜ਼ਾਰ ਕਰ ਰਿਹਾ, ਮਹਿਜ਼ ਚਾਰ ਪੰਜ ਦਿਨ ਰਹਿ ਗਏ ਨੇ ਔਰ ਇਹਨਾਂ ਚਾਰ ਪੰਜਾਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ akalidal ਦੀ ਪ੍ਰਧਾਨਗੀ ਦਾ ਫੈਸਲਾ ਹੋ ਸਕਦਾ ਆ। ਖੈਰ, ਚਰਚੇ ਬਹੁਤ ਸਾਰੇ ਹੋ ਰਹੇ ਨੇ, ਸਵਾਲ ਬਹੁਤ ਸਾਰੇ ਖੜੇ ਕੀਤੇ ਜਾ ਰਹੇ ਨੇ, ਪਰ ਇਹਨਾਂ ਦੇ ਵਿੱਚ ਵਿਚਾਲੇ ਧਾਰਮਿਕ ਜਥੇਬੰਦੀਆਂ ਦੇ ਆਗੂ ਜਾਂ ਫਿਰ ਕਹਿ ਦਈਏ ਉਹਨਾਂ ਦੇ ਵਫਦ ਰਲ ਕੇ ਜਾ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ, ਜਾ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲ ਰਹੇ ਨੇ, ਉਹਨਾਂ ਨੂੰ ਆਪੋ ਆਪਣੇ ਪੱਧਰ ਦੇ ਉੱਤੇ ਸਲਾਹਾਂ ਦੇ ਰਹੇ ਨੇ, ਸਲਾਹ ਮਸ਼ਵਰਾ ਕੀਤਾ ਜਾ ਰਿਹਾ। ਔਰ ਇਸੇ ਦੇ ਵਿੱਚ ਇੱਕ ਹੋਰ ਨਿਹੰਗ ਜਥੇਬੰਦੀ ਸਾਹਮਣੇ ਆਈ ਹੈ। ਨਿਹੰਗ ਜਥੇਬੰਦੀ ਦੇ ਆਗੂ ਜਿਹੜੇ ਨੇ, ਨਿਹੰਗ ਜਥੇਬੰਦੀ ਦਾ ਜਿਹੜਾ ਵਫਦ ਹੈ, ਉਹ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਵੀ ਹੋਇਆ ਅਤੇ ਜਾ ਕੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲ ਕੇ ਵੀ ਆਇਆ ਔਰ ਖਾਸ ਕਰਕੇ ਗੱਲਬਾਤ ਕੀਤੀ ਗਈ ਹੈ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ, ਕੁਝ ਸਲਾਹਾਂ ਦਿੱਤੀਆਂ ਗਈਆਂ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਉੱਤੇ ਨਿਹੰਗ ਜਥੇਬੰਦੀਆਂ ਦੇ ਵੱਲੋਂ। ਕੀ ਉਹ ਸਾਰਾ ਮਾਮਲਾ ਹੈ, ਕੀ ਮੀਟਿੰਗ ਦੇ ਵਿੱਚ ਹੋਇਆ ਔਰ ਨਿਹੰਗ ਜਥੇਬੰਦੀਆਂ ਨੇ ਕਿਹੜੀ ਗੱਲ ਅੱਗੇ ਰੱਖੀ ਹੈ, ਆਓ ਸੁਣਦੇ ਹਾਂ।
ਪਿਛਲੇ ਦਿਨੀ ਪੰਥ ਸੇਵਕ ਜਥਾ ਦੁਆਬਾ ਵੱਲੋਂ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਨਵਾਂ ਸ਼ਹਿਰ ਵਿਖੇ ਪੰਥਕ ਜਥੇਬੰਦੀਆਂ, ਸਮੂਹ ਸੰਪਰਦਾਵਾਂ ਤੇ ਜੋ ਪੰਥ ਦੇ ਵਿੱਚ ਚੱਲਣ ਵਾਲੇ, ਸੇਵਾ ਦੇ ਵਿੱਚ ਚੱਲਣ ਵਾਲੀਆਂ ਸੰਸਥਾਵਾਂ ਆ, ਉਹਨਾਂ ਦੀ ਇੱਕ ਪੰਥਕ ਇਕੱਤਰਤਾ ਸੱਦੀ ਗਈ ਸੀ। ਪੰਥਕ ਇਕੱਤਰਤਾ ਸੱਦਣ ਦਾ ਜਿਹੜਾ ਮੇਨ ਮਕਸਦ ਸੀ ਉਹ ਇਹ ਸੀ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਵੋਟ ਰਾਜਨੀਤੀ ਵਾਲੀਆਂ ਧਿਰਾਂ ਦੇ ਕਬਜ਼ੇ ਹੇਠ ਆ, ਇਹਨੂੰ ਕਿਵੇਂ ਮੁਕਤ ਕਰਵਾਇਆ ਜਾਵੇ। ਸੋ ਪੰਥਕ ਇਕੱਤਰਤਾ ਦੇ ਵਿੱਚ ਜੋ ਪੰਥ ਦੀ ਰਵਾਇਤ ਆ, ਉਸ ਅਨੁਸਾਰ ਕਿ ਇੱਕ ਸਾਖੀ ਸਿੰਘ ਜਿਹੜਾ ਜਥਾ ਪੰਥ ਪੰਥਕ ਇਕੱਤਰਤਾ ਸੱਦਦਾ ਆ, ਉਹਦਾ ਜਥੇਦਾਰ ਸਾਖੀ ਸਿੰਘ ਵਜੋਂ ਸੰਗਤ ਦੀ ਹਾਜ਼ਰੀ 'ਚ, ਸਮੂਹ ਜਥੇਬੰਦੀਆਂ ਦੀ ਹਾਜ਼ਰੀ ਦੇ ਵਿੱਚ ਪੰਜ ਸਿੰਘ ਚੁਣਦਾ ਆ। ਪੰਜ ਸਿੰਘ ਚੁਣ ਕੇ ਸਾਰਿਆਂ ਦੀ ਸਾਂਝੀ ਰਾਏ ਦੇ ਨਾਲ ਸਾਂਝਾ ਫੈਸਲਾ ਕੀਤਾ ਜਾਂਦਾ ਆ। ਤੋ ਜੋ ਸਾਰੀ ਸਾਂਝੀ ਰਾਏ ਹੋਈ ਸੀ ਉਹ ਗੁਰਮਤਾ ਬਣਿਆ ਸੀ। ਉਹਦੇ ਖਰੜੇ ਨੂੰ ਫਿਰ ਵਿਚਾਰਿਆ ਗਿਆ ਸੰਗਤ ਦੇ ਵਿੱਚ ਮੌਕੇ ਦੇ ਉੱਤੇ। ਤੋ ਜੋ ਖਰੜਾ ਗੁਰਮਤੇ ਦਾ ਰੂਪ ਧਾਰਿਆ, ਉਹ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਸੌਂਪਣ ਆਏ ਸੀ। ਗਿਆਨੀ ਰਘਬੀਰ ਸਿੰਘ ਹੁਣੀ ਤਾਂ ਨਹੀਂ ਮਿਲੇ, ਉਹਨਾਂ ਦੇ ਪੀਏ ਉਹਨਾਂ ਨੂੰ ਅਸੀਂ ਇਹ ਗੁਰਮਤਾ ਦਿੱਤਾ ਹੋਇਆ ਆ। ਇਹ ਗੁਰਮਤਾ ਅਸੀਂ ਖਾ ਗੁਰੂ ਖਾਲਸਾ ਪੰਥ ਦੀਆਂ ਹੋਰ ਨੁਮਾਇੰਦਾ ਜਥੇਬੰਦੀਆਂ ਨੂੰ, ਦਲ ਪੰਥਾਂ ਨੂੰ, ਉਹਨਾਂ ਦੇ ਮੁਖੀਆਂ ਨੂੰ ਵੀ ਦੇਵਾਂਗੇ। ਜੋ ਗੁਰਮਤਾ ਸਾਜਿਆ ਗਿਆ ਸੀ ਉਸ ਬਾਰੇ ਮੈਂ ਪੜ੍ਹ ਕੇ ਆਪ ਜੀ ਨੂੰ ਸੁਣਾ ਦਿੰਦਾ ਤੇ ਅਗਲੀ ਵਾਰ ਗੱਲ ਕਰਦੇ ਹਾਂ।
ਕਿ ਜੋ ਪਿਛਲੇ ਦਿਨੀ ਸਿੱਖ ਰਾਜਨੀਤੀ ਦੇ ਵਿੱਚ ਉਥਲ-ਪੁਥਲ ਹੋਈ ਆ ਤੇ ਖਾਸ ਕਰਕੇ ਬਾਦਲ ਅਕਾਲੀ ਦਲ ਦਾ ਦੁਫੇੜਾ ਹੋਇਆ, ਪਹਿਲਾਂ ਤਾਂ ਇਹ ਸਿਰਫ ਬਾਦਲ ਅਕਾਲੀ ਦਲ ਦਾ ਹੀ ਆਪਸੀ ਮਸਲਾ ਸਮਝਿਆ ਜਾਂਦਾ ਸੀ, ਪਰ ਜਦ ਦੋਵੇਂ ਧਿਰਾਂ ਅਕਾਲ ਤਖਤ ਸਾਹਿਬ ਦੇ ਉੱਤੇ ਆਈਆਂ ਤਾਂ ਇਸ ਸਾਰੀ ਸ਼ਮੂਲੀਅਤ ਦੇ ਵਿੱਚ ਅਕਾਲ ਅਕਾਲ ਤਖਤ ਸਾਹਿਬ ਦੀ ਸ਼ਮੂਲੀਅਤ ਹੋਈ, ਤਾਂ ਸਾਰੇ ਸਿੱਖਾਂ ਨੂੰ ਇਹ ਲੱਗਾ, ਸਮੂਹ ਜਥੇਬੰਦੀਆਂ ਨੂੰ ਵੀ, ਕਿ ਅਕਾਲ ਤਖਤ ਸਾਹਿਬ ਦੀ ਵਿੱਚ ਸ਼ਮੂਲੀਅਤ ਹੋਣ ਦਾ ਮਤਲਬ ਆ ਕਿ ਅਕਾਲ ਤਖਤ ਸਾਹਿਬ ਸਿੱਖਾਂ ਦਾ ਇੱਕ ਕੇਂਦਰੀ ਸਥਾਨ ਆ, ਤੋ ਗੁਰੂ ਖਾਲਸਾ ਪੰਥ ਦੇ ਫੈਸਲੇ ਜੋ ਅਕਾਲ ਤਖਤ ਸਾਹਿਬ ਤੋਂ ਹੁੰਦੇ ਆ, ਉਹ ਸਹੀ ਢੰਗ ਨਾਲ ਹੋਣੇ ਚਾਹੀਦੇ ਆ। ਸੋ ਉਸ ਬਾਬਤ, ਕਿਉਂਕਿ ਗੁਰੂ ਖਾਲਸਾ ਪੰਥ ਵੋਟ ਲੜਨ ਵਾਲਿਆਂ ਦਾ, ਵੋਟਾਂ ਲੜਨ ਵਾਲਿਆਂ ਦੋ ਚਾਰ ਧੜਿਆਂ ਤੱਕ ਹੀ ਸੀਮਿਤ ਨਹੀਂ ਆ। ਗੁਰੂ ਖਾਲਸਾ ਪੰਥ ਗੁਰਮਤਿ ਪ੍ਰਚਾਰ ਕਰਨ ਵਾਲੇ, ਸੇਵਾ ਕਰਨ ਵਾਲੇ, ਸੰਗਰਾਮ ਕੁਰਬਾਨੀ ਕਰਨ ਵਾਲੇ ਸੰਸਥਾਵਾਂ, ਸ਼ਖਸੀਅਤਾਂ ਤੇ ਜਥਿਆਂ ਦਾ ਤਿਆਰ ਬਰ ਤਿਆਰ ਸਿੰਘਾਂ ਦਾ ਇੱਕ ਸਰਬੱਤ ਦਾ ਸਮੂਹ ਆ, ਜਿਹਨੂੰ ਗੁਰੂ ਗੁਰੂ ਖਾਲਸਾ ਪੰਥ ਕਿਹਾ ਜਾਂਦਾ ਆ। ਪਰ ਪਿਛਲੇ ਦਿਨਾਂ ਦੌਰਾਨ ਜੋ ਘਟਨਾਵਾਂ ਵਾਪਰੀਆਂ ਕਿ ਸਿਰਫ ਦੋ ਧੜਿਆਂ ਨੂੰ ਹੀ ਖਾਲਸਾ ਪੰਥ ਦੀ ਲੜਾਈ ਗਰਦਾਨਿਆ ਗਿਆ, ਜਦ ਕਿ ਇਹ ਗੱਲ ਠੀਕ ਨਹੀਂ ਆ।
Subscribe to One India channel and never miss an update.